ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਜਿੱਥੇ ਆਪਾਂ ਨੇ ਬਲੌਗ the and ਕੀਤਾ ਸੀ, ਉੱਥੇ ਹੀ ਮੈਂ ਬਲੌਗ ਸ਼ੁਰੂ ਕਰਨ ਲੱਗੀ ਹਾਂ। ਇੱਥੇ ਮੈਂ ਆਪਣਾ ਕਿਚਨ ਦੇ ਜਿਹੜੇ ਰੋਟੀ ਪਾਣੀ ਸੀ ਸਾਰਾ ਹੋ ਗਏ ਸੀ, ਬੱਚੇ ਸਕੂਲ ਚਲੇ ਗਏ ਸੀ, ਇਹਨਾਂ ਦੇ ਪਾਪਾ ਵੀ ਸ਼ੋਪ 'ਤੇ ਚਲੇ ਗਏ ਸੀਗੇ। ਅਤੇ ਬਸ ਮੇਰੇ ਜਿਹੜੇ ਹੈਗੇ ਸਾਫ਼ ਸਫਾਈਆਂ ਦੇ ਕੰਮ ਇੱਥੇ ਮੈਂ ਆਪਣਾ ਲੱਗੀ ਸੀਗੀ ਕਰਨ। ਤਕਰੀਬਨ ਜੀ ਇੱਥੇ ਟਾਈਮ ਜਿਹੜਾ 8:45 ਦਾ ਹੋ ਗਿਆ ਸੀ, ਕਿਉਂਕਿ ਬੱਚਿਆਂ ਦਾ ਟਾਈਮ ਥੋੜ੍ਹਾ ਜਿਹਾ ਲੇਟ ਹੋਣ ਕਰਕੇ 8:30 ਵਜੇ ਜਾਂਦੇ ਨੇ, ਹੈ ਨਾ, 8:15, 8:30 ਵਜੇ, ਅਤੇ ਇੰਨਾ ਟਾਈਮ ਆ ਜਿਹੜਾ ਉਹਨਾਂ ਨੂੰ ਹੋ ਜਾਂਦਾ। ਉਸ ਤੋਂ ਬਾਅਦ ਬਸ ਇਹਨਾਂ ਦੇ ਪਾਪਾ ਵੀ ਨਾਲ ਹੀ ਚਲੇ ਜਾਂਦੇ ਨੇ, ਬੱਚਿਆਂ ਦੀ ਰੋਟੀ ਪਾਣੀ ਇਕੱਠੇ ਖਾ ਲੈਂਦੇ ਨੇ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਆਪਣਾ ਕਲੀਨਿੰਗ ਕਰਨ, ਕਿਉਂਕਿ ਦਿਨ ਵੀ ਬਹੁਤ ਛੋਟੇ ਹੋ ਗਏ, ਹੈ ਨਾ, ਅਤੇ ਜਾਣੀ ਚੜ੍ਹਦੇ ਛਿਪਦੇ ਦਾ ਹੀ ਦਿਨ ਦਾ ਪਤਾ ਲੱਗਦਾ। ਦਿਨ ਦਾ ਤਾਂ ਨਾ ਜਿਵੇਂ ਧੂੰਆਂ ਜਿਹਾ ਨਾ ਇੰਨਾ ਜ਼ਿਆਦਾ ਹੋਇਆ ਪਿਆ, ਪਰਾਲੀਆਂ ਦਾ ਨਾ ਬਹੁਤ ਜ਼ਿਆਦਾ ਧੂੰਆਂ ਹੋਇਆ ਪਿਆ। ਉਹਦੇ ਕਰਕੇ ਨਾ ਜਾਣੀ ਜਿਵੇਂ 12, 1-1 ਵਜੇ, ਹੈ ਨਾ, ਜਿਹੜਾ ਹੈਗਾ ਧੂੰਆਂ ਜਿਹਾ ਹੋਣ ਕਰਕੇ ਸ਼ਾਮ ਜਿਹੀ ਲੱਗਣ ਲੱਗ ਜਾਂਦੀ ਹੈਗੀ, ਇੰਨਾ ਜ਼ਿਆਦਾ ਉਹ ਹੋ ਜਾਂਦਾ। ਕੁਛ ਜਿਹੜੇ ਸਾਡੇ ਘਰ ਨੇ ਖੇਤਾਂ ਦੇ ਵਿੱਚ ਨੇ, ਹੈ ਨਾ, ਉਹਦੇ ਕਰਕੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ। ਕੁਛ ਜਿਹੜਾ ਹੈਗਾ ਧੂੰਏ ਦੀ ਪਰਾਲੀ ਜਿਹੀ ਇੰਨੀ ਜ਼ਿਆਦਾ ਆਉਂਦੀ ਆ ਨਾ, ਜਾਣੀ ਬਹੁਤ ਜ਼ਿਆਦਾ। ਅਤੇ ਇੱਧਰ ਦੇਖੋ ਜੀ ਟਾਈਮ, ਜਿਵੇਂ ਇੱਥੇ 10:30 ਦਾ ਟਾਈਮ ਹੋ ਗਿਆ। ਦੇਖੋ, ਬਿਲਕੁਲ ਵੀ ਨਹੀਂ ਲੱਗਦਾ ਵੀ ਜਾਣੀ ਦਿਨ ਚੜ੍ਹਿਆ ਹੋਇਆ, ਇਹੋ ਜਿਹਾ ਦਿਨ ਹੁੰਦਾ। ਅਤੇ ਇੱਥੇ ਆ ਗਏ ਸੀ ਜੀ ਗਊਸ਼ਾਲਾ ਵਾਲੇ, ਉਹਨਾਂ ਨੂੰ ਆਪਾਂ ਲੱਗੇ ਸੀ ਰੋਟੀ ਪਾਉਣ। ਅਤੇ ਉਸ ਤੋਂ ਬਾਅਦ ਜੀ ਦੇਖੋ ਮੈਂ ਝਾੜੂ ਵਗੈਰਾ ਆਪਣਾ ਕੱਢਤਾ ਸੀ ਨਾ। ਝਾੜੂ ਲਗਾਉਣ ਤੋਂ ਬਾਅਦ ਪਹਿਲਾਂ ਮੈਂ ਸੋਚਿਆ ਵੀ ਚਲੋ ਮਸ਼ੀਨ ਲਗਾ ਲੈਂਦੀ ਹਾਂ, ਪਰ ਕੱਪੜੇ ਥੋੜ੍ਹੇ ਜਿਹੇ ਸੀਗੇ। ਅਤੇ ਇੱਕ ਅੱਜ ਮੈਂ ਸਾਗ ਵਗੈਰਾ ਦੀ ਵੀ ਸਲਾਹ ਸੀ ਵੀ ਸਾਗ ਵਗੈਰਾ ਵੀ ਆਪਣਾ ਬਣਾ ਲਾਂਗੇ, ਅਤੇ ਉਹਦੇ ਕਰਕੇ ਮੈਂ ਕੱਪੜੇ ਨਹੀਂ ਪਾਏ ਹੈਗੇ, ਕਿਉਂਕਿ ਮੈਂ ਤੀਜੇ ਦਿਨ ਜਿਹੜੇ ਕੱਪੜੇ ਨੇ ਧੋਂਦੀ ਹਾਂ, ਕਿਉਂਕਿ ਹੈ ਨਾ ਵੀ ਜਿਹੜੇ ਕੱਪੜੇ ਨੇ ਡੇਲੀ ਤਾਂ ਹੈ ਨਾ ਮਸ਼ੀਨ ਦੇ ਵਿੱਚ ਹੀ ਪਾਉਣੇ, ਵੀ ਥੋੜ੍ਹੇ ਜਿਹੇ ਕੱਪੜੇ ਹੁੰਦੇ ਆ, ਵੀ ਚਲੋ ਇੱਕ ਦਿਨ ਛੱਡ ਕੇ ਆਪਣਾ ਧੋ ਲੈਣੇ ਆ। ਕਈ ਵਾਰ ਜ਼ਿਆਦਾ ਹੋਣ ਤਾਂ ਆਪਾਂ ਦੂਜੇ ਦਿਨ ਵੀ ਧੋ ਲੈਂਦੇ ਹਾਂ, ਹੈ ਨਾ। ਅਤੇ ਕੱਪੜੇ ਮੈਂ ਨਹੀਂ ਪਾਏ ਸੀਗੇ, ਬਸ ਆਪਣਾ ਝਾੜੂ ਵਗੈਰਾ ਲਗਾ ਕੇ ਕਿਚਨ ਦੇ ਵੀ ਮੈਂ ਭਾਂਡੇ ਵਗੈਰਾ ਸਾਰੇ ਚੱਕਤੇ ਸੀਗੇ। ਅਤੇ ਇੱਥੇ ਜੀ ਬਸ ਮੈਂ ਪੋਚਾ ਲਗਾਉਣ ਲੱਗੀ ਹੋਈ ਸੀ ਸਾਰੇ। ਆਪਣਾ ਚੰਗੀ ਤਰ੍ਹਾਂ ਆਪਾਂ ਜਿਹੜਾ ਪੋਚਾ ਲਗਾ ਦਾਂਗੇ। ਅਤੇ ਵੈਸੇ ਤਾਂ ਨਾ ਬਰਾਂਡੇ ਦੇ ਵਿੱਚ ਤਾਂ ਮੈਂ ਕਈ ਵਾਰੀ ਮੇਰੀ ਸਲਾਹ ਬਣਦੀ ਤਾਂ ਮੈਂ ਸ਼ਾਮ ਨੂੰ ਵੀ ਪੋਚਾ ਲਗਾ ਦਿੰਦੀ ਹਾਂ, ਜਿਵੇਂ ਪੈਣ ਟਾਈਮ ਵੀ ਜਿਹੜਾ ਸਮਾਨ ਆ ਇੱਧਰ ਉੱਧਰ ਸਾਰਾ ਕਰਕੇ ਚੰਗੀ ਤਰ੍ਹਾਂ, ਵੀ ਜਦੋਂ ਬੱਚੇ ਨਹੀਂ ਹੁੰਦੇ, ਹੈ ਨਾ, ਬੱਚੇ ਸੌ ਜਾਂਦੇ ਆ, ਫਿਰ ਮੈਂ ਉਦੋਂ ਚੱਕ ਧਰ ਕਰਕੇ ਪੋਚਾ ਜਿਹੜਾ ਲਗਾ ਦਿੰਦੀ ਹਾਂ। ਅਤੇ ਜਾਂ ਫਿਰ ਜਿਹੜਾ ਆਪਣਾ ਸਮਾਨ ਆ ਨਾ ਉਹਦੇ ਨੀਚੇ 'ਤੇ ਇੱਥੇ ਮੈਂ ਸਾਰਾ ਅੱਗੇ ਅੱਗੇ ਜਿਹੜਾ ਪੋਚਾ ਗਾ ਲਗਾਉਣ ਲੱਗੀ ਹੋਈ ਸੀਗੀ। ਲਓ ਜੀ।
ਹਾਂਜੀ, ਕੰਮ ਕਾਰ ਆਪਾਂ ਨੇ ਸਾਰੇ ਕਰ ਲਏ ਨੇ ਖਤਮ ਤਕਰੀਬਨ। ਦੇਖੋ ਟਾਈਮ ਹੁਣ ਵੱਜ ਗਏ 12:45 ਦਾ ਟਾਈਮ ਹੋ ਗਿਆ। ਕੰਮ ਕੁੰਮ ਕਰਨ ਤੋਂ ਬਾਅਦ ਮੈਂ ਚਾਹ ਬਣਾ ਲਈ। ਉਸ ਤੋਂ ਬਾਅਦ ਜੀ ਮੇਰੇ ਕੋਲੇ ਆ ਗਏ ਉੱਧਰ ਕਸਟਮਰ ਅਤੇ ਉਹਨਾਂ 'ਤੇ ਆਪਾਂ ਨੂੰ ਟਾਈਮ ਲੱਗ ਗਿਆ। ਮੈਂ ਹੁਣੀ ਆਈ ਹਾਂ ਉੱਧਰੋਂ। ਅਤੇ ਹੁਣ ਜੀ ਪਾਪਾ ਜੀ ਲੈ ਕੇ ਆਏ ਨੇ ਸਾਗ। ਦੇਖੋ, ਇੱਕ ਗੁੱਟੀ ਸਾਗ ਦੀ ਲੈ ਆਏ ਅਤੇ ਬਾਕੀ ਮੇਰੇ ਕੋਲ ਪਾਲਕ ਮੇਥੇ ਹੈਗੇ ਸੀ, ਸਾਹਿਬ ਜੀ ਲੈ ਕੇ ਆਏ ਸੀਗੇ। ਦੇਖੋ, ਰਾਤ ਇੱਕ ਗੁੱਟੀ ਹੈਗੀ ਆ ਮੇਥਿਆਂ ਦੀ, ਸ਼ਾਇਦ ਡੇਢ ਗੁੱਟੀ ਵਾਂਗੂ ਹੈਗਾ ਪਾਲਕ। ਕੁਛ ਆਪਾਂ ਨੇ ਸਵੇਰੇ ਰੋਟੀਆਂ ਦੇਖੋ ਬਣਾ ਲਈਆਂ ਸੀ, ਜਿਵੇਂ ਤੁਹਾਨੂੰ ਪਤਾ ਹੀ ਆ, ਅਤੇ ਹੈ ਨਾ ਰੋਟੀਆਂ ਬਣਾ ਲਈਆਂ ਸੀਗੀਆਂ। ਅਤੇ ਬਾਕੀ ਚਲੋ ਹੁਣ ਆਪਾਂ ਸਾਗ ਬਣਾ ਲੈਂਦੇ, ਕਿਉਂਕਿ ਨਾ ਆਪਣੀ ਇਹਨੂੰ Noor ਨੂੰ ਬਾਹਲਾ ਜ਼ਿਆਦਾ ਪਸੰਦ ਹੈਗਾ, ਤਾਂ ਕਰਕੇ ਮੈਂ ਕਿਹਾ ਚਲੋ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸਾਗ ਆ ਜਿਹੜਾ ਬਣਾ ਲੈਂਦੇ ਹਾਂ। ਅਤੇ ਪਹਿਲਾਂ ਨਾ ਮੈਂ ਸਾਗ ਆ ਜਿਹੜਾ ਸਮਾਰਦੀ ਹਾਂ ਬਹਿ ਕੇ, ਗੱਦਾ ਡਾਹ ਲੈਂਦੇ ਹਾਂ ਆਪਾਂ।
ਤੇ ਕੰਮ ਆਪਣੇ ਸਾਰੇ ਜੀ ਤਕਰੀਬਨ ਘਰ ਦੇ ਹੋ ਗਏ ਸੀ ਖਤਮ। ਮੇਰੇ ਨੂੰ ਨਾ ਕੱਪੜੇ ਨਹੀਂ ਤੈਅ ਹੋਏ ਤੇ ਇੱਕ ਨਾ ਲਾਈਟ ਗਈ ਹੋਈ ਅੱਜ, 2-2.5 ਘੰਟੇ ਹੋ ਗਏ ਲਾਈਟ ਗਈ ਨੂੰ, ਹਾਲੇ ਤੱਕ ਆਈ ਨਹੀਂ। ਪਤਾ ਨਹੀਂ ਕੀ ਪ੍ਰੋਬਲਮ ਆ, ਕੁਛ ਕੀ ਆ, ਉਹ ਨਹੀਂ ਪਤਾ। ਤੇ ਚਲੋ ਜੀ, ਪਹਿਲਾਂ ਆਪਾਂ ਸਾਗ ਸਵਾਰ ਲਈਏ, ਫਿਰ ਆਪਾਂ ਸਾਗ ਬਣਾਉਂਦੇ ਹਾਂ ਅੱਜ। ਵੈਸੇ ਤਾਂ ਜੀ ਦੋ ਤਿੰਨ ਵਾਰੀ ਸਾਗ ਆ ਜਿਹੜਾ ਆਪਾਂ ਨੇ ਬਣਾ ਲਿਆ, ਹੁਣ ਤਾਂ ਸਰੋਂ ਦਾ ਸਾਗ ਹੈ ਨਾ ਜਿਹੜਾ ਆਉਣ ਲੱਗ ਗਿਆ, ਤੇ ਬਾਕੀ ਆਪਾਂ ਕੁੱਕਰ 'ਚ ਹੀ ਬਣਾਵਾਂਗੇ। ਚਲੋ ਜੀ, ਆਪਾਂ ਸਾਗ ਸਮਾਰ ਲਈਏ ਪਹਿਲਾਂ। ਹਾਂਜੀ, ਲਾਈਟ ਹਲੇ ਤੱਕ ਦੇਖੋ ਆਈ ਨਹੀਂ, 3 ਵੱਜ ਚੁੱਕੇ ਨੇ। ਤੇ ਮੈਂ ਜੀ ਸਾਗ ਕੱਟ ਕੇ ਆਪਣਾ ਰੱਖਤਾ ਬਣਨਾ, ਸਮਾਨ ਰਹਿ ਗਿਆ ਮੇਰਾ ਚੱਕਣ ਵਾਲਾ, ਚੱਕਦੀ ਹਾਂ। ਬੇਟੀ ਆ ਗਈ ਆਪਣੀ, ਜੱਸ ਆ ਗਈ ਸਕੂਲੋਂ। ਤੇ ਸਾਗ ਜੀ ਦੇਖੋ ਮੈਂ ਤਾਂ ਗੈਸ 'ਤੇ ਧਰਤਾ, ਆਪਾਂ ਕੁੱਕਰ ਦਾ ਢੱਕਣ ਲਗਾ ਦੇਣਾ, ਨਮਕ ਮੈਂ ਪਾਤਾ ਸੀ। ਤੇ ਘੰਟੇ ਅੱਧੇ ਘੰਟੇ ਦੇ ਵਿੱਚ ਦੋ ਤਿੰਨ, ਚਾਰ ਪੰਜ ਸੀਟੀਆਂ 'ਚ ਬਣ ਜਾਣਾ ਮੈਨੂੰ ਲੱਗਦਾ। ਸਾਗ ਥੋੜ੍ਹਾ ਹੀ ਸੀਗਾ, ਕੋਈ ਜ਼ਿਆਦਾ ਸਾਗ ਨਹੀਂ ਹੈਗਾ ਸੀ। ਸਵੇਰੇ ਤਾਂ ਬਣਾਈਆਂ ਸੀ ਆਪਣੇ ਦੇਖੋ ਮੇਥੇ ਵਾਲੀਆਂ ਰੋਟੀਆਂ, ਤੇ ਬੱਚਿਆਂ ਲਈ ਮੈਂ ਉਹੀ ਰੱਖੀਆਂ ਨੇਗੀਆਂ, ਕਹਿੰਦੇ ਉਹੀ ਖਾਵਾਂਗੇ ਸ਼ਾਮ ਨੂੰ ਆ ਕੇ ਦੁਪਹਿਰੇ। ਤੇ ਬਸ ਜੀ, ਹੁਣ ਮੈਂ ਆਪਣਾ ਜਿਹੜਾ ਸਮਾਨ ਆਪਣਾ ਚੱਕ ਦਈਏ ਤੇ ਆਪਣੀ ਜੱਸ ਯੂਨੀਫਾਰਮ ਚੇਂਜ ਕਰੀਏ, ਦੂਜੀਆਂ ਬੇਟੀਆਂ ਬਸ ਆਉਣ ਵਾਲੀਆਂ ਨੇ। ਚਾਹ ਜੀ ਮੈਂ ਬਣਾ ਕੇ ਰੱਖ ਲਈ ਸੀਗੀ, ਚਾਹ ਚੂਹ ਆਪਣੀ ਬਣ ਕੇ ਹੋ ਗਈ ਤਿਆਰ। ਮੈਂ ਅੱਜ ਲਾਈਟ ਦਾ ਵੇਟ ਕਰਦੀ ਰਹੀ ਕਿਉਂਕਿ ਮੈਂ ਸਿਲਾਈ ਦਾ ਕੰਮ ਕਰਨਾ ਸੀ। ਅੱਜ ਦੇਖੋ ਪਤਾ ਹੀ ਲਾਈਟ ਨਹੀਂ ਆਈ ਹੈਗੀ, ਤੇ ਜਦੋਂ ਲਾਈਟ ਹੁੰਦੀ ਆ ਉਦੋਂ ਆਪਦਾ ਨਹੀਂ ਹੈ ਨਾ ਸਰੀਰ ਸਾਥ ਦਿੰਦਾ ਹੈਗਾ। ਕਰ ਲਈ ਚੇਂਜ। ਤੇ ਚਲੋ ਜੀ, ਬੇਟੀਆਂ ਦਾ ਵੇਟ ਕਰਦੇ ਹਾਂ ਆਪਾਂ, ਸਾਗ ਸੂਗ ਕੱਟ ਕੇ ਰੱਖਤਾ, ਦੇਖਦੇ ਹਾਂ ਕਿੰਨੇ ਕੁ ਟਾਈਮ 'ਚ ਬਣਦਾ ਗਾ। ਦੇਖੋ ਟਾਈਮ 3:15 ਦਾ ਟਾਈਮ ਆ ਜਿਹੜਾ ਹੋ ਗਿਆ, ਦੇਖਦੇ ਹਾਂ ਕਿੰਨੇ ਕੁ ਟਾਈਮ ਦੇ ਵਿੱਚ ਬਣਦਾ। ਚਾਰ ਪੰਜ ਸੀਟੀਆਂ ਦੇ ਵਿੱਚ ਹੀ ਬਣ ਜਾਣਾ ਅਵਲਾ ਤਾਂ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਚਲੋ ਜੀ, ਬੱਚੇ ਆਉਂਦੇ ਫਿਰ ਆਪਾਂ ਰੋਟੀ ਰੂਟੀ ਦਿੰਦੇ ਹਾਂ ਉਹਨਾਂ ਨੂੰ, ਨਾਲੇ ਆਪ ਹੀ ਚਾਹ ਪਾਣੀ ਪੀ ਲਾਂਗੇ। ਪਹਿਲਾਂ ਤਾਂ ਮੈਂ ਸਮਾਨ ਚੱਕਾਂ, ਬੱਠਲ ਵਗੈਰਾ ਇੱਥੇ ਹੀ ਰੱਖਤਾ। ਤੇ ਚਲੋ ਜੀ, ਆਪਾਂ ਇਹ ਸਮਾਨ ਸਮੂਨ ਚੱਕ ਦਈਏ। ਨਾਲ ਦੀ ਨਾਲ ਦੇਖ ਲੈ, ਲਾਈਟ ਵੀ ਆ ਗਈ।
ਜਦੋਂ ਮੈਨੂੰ ਗਾਲਾਂ ਪਈਆਂ, ਉਹਦੀ ਲਾਈਟ ਆ ਗਈ, ਦੇਖ ਲਓ। ਹਾਏ।
ਮੈਂ ਕਹੀ ਜਾਂਦੀ।
ਲੰਘ ਜੂ।
ਹੁਣੇ ਪਾ ਦਾਂਗੇ।
ਲੰਘ।
ਉਹ ਧੋ ਕੇ ਰੱਖੂੰਗੀ। ਲਓ ਜੀ, ਸਾਗ ਚ ਪਾਉਣ ਨੂੰ ਮੈਂ ਚੱਕ ਕੇ ਲੈ ਕੇ ਆਈ ਹੈਗੀ, ਲਸਣ ਛਿੱਲਦੇ ਹਾਂ ਹੁਣ ਆਪਾਂ। ਤੇ ਲਾਈਟ ਨਾ ਨਾਲ ਦੀ ਨਾਲ ਹੀ ਆ ਗਈ ਜਦੋਂ ਮੈਂ ਤੁਹਾਡੇ ਨਾਲ ਗੱਲ ਕਰੀ ਆ ਨਾ, 3:15 ਵਜੇ ਤੇ ਉਦੋਂ ਹੀ ਨਾਲ ਦੀ ਨਾਲ ਲਾਈਟ ਆ ਗਈ। ਮੈਨੂੰ ਲੱਗਦਾ ਹੋ ਗਏ ਸ਼ਾਇਦ 10-15 ਮਿੰਟ। ਅਦਰਕ ਤਾਂ ਚਲੋ ਆਪਣੇ ਪਿਆ ਹੀ ਆ, ਹਨਾ। ਤੇ 15 ਕੁ ਮਿੰਟ ਹੋ ਗਏ, ਹਾਂਜੀ, ਲਾਈਟ ਆਈ ਨੂੰ। ਹਿਚਕੀਆਂ ਲੱਗੀਆਂ ਪਈਆਂ, ਪਾਣੀ ਪੀ ਲਾ। ਮੈਂ ਨਾ ਸੁਬਾਹ ਜਦੋਂ ਦੇ ਪੋਚੇ ਲਾਏ ਨੇ, ਤਕਰੀਬਨ 10:15 ਸ਼ਾਇਦ ਇੱਦਾਂ ਜੇ ਕੁਛ ਪੋਚੇ ਲਾਏ ਸੀ, ਉਦੋਂ ਦੀ ਲਾਈਟ ਗਈ ਹੋਈ ਸੀਗੀ। ਦੇਖ ਲਓ ਤੁਸੀਂ, ਹੁਣ ਆਈ ਹੈਗੀ 3:30, 3:15 ਵਾਂਗੂ ਉਦੋਂ ਹੁਣ ਆਈ ਹੈਗੀ। ਦੇਖੋ ਉਦੋਂ ਦੀ ਲਾਈਟ ਗਈ ਹੋਈ। ਤੇ ਮਸਾਲਾ ਕੁੱਟ ਕੇ ਪਾਵਾਂਗੇ ਕੂੰਡੇ ਦੇ ਵਿੱਚ। ਸਾਗ ਬਹੁਤ ਟੇਸਟੀ ਬਣਦਾ ਜਦੋਂ ਆਪਾਂ ਕੂੰਡੇ ਦੇ ਵਿੱਚ ਕੁੱਟ ਕੇ ਪਾਉਂਦੇ। ਚਲੋ ਜੀ, ਆਪਾਂ ਇੰਨੇ ਲਸਣ ਛਿੱਲ ਲਈਏ। ਬਾਏ ਕਰਦਾ ਹੁੰਦਾ ਸੀ, ਬਾਏ ਕਰਦੀ ਸੀ।
ਇੱਧਰ।
ਹੋਰ ਕਿਸੇ ਨੇ? ਲਓ ਜੀ, ਸਾਗ ਆਪਣਾ ਬਸ ਰਿੱਝ ਹੀ ਗਿਆ। ਤੇ ਮੈਂ ਤਾਂ ਨਾ 3:15, 3:30 ਵਜੇ ਦਾ ਧਰਿਆ ਹੋਇਆ ਸਾਗ। ਤੇ ਉਦੋਂ ਬਾਅਦ ਚਾਹ ਪਾਣੀ ਪੀਣ ਲੱਗ ਗਏ, ਬੱਚੇ ਆ ਗਏ ਦੇਖੋ ਨਾ ਸਕੂਲੇ, ਇੰਨੀ ਟਾਈਮ ਲੰਘ ਗਿਆ ਇੱਦਾਂ ਹੀ। ਤੇ ਜਦੋਂ ਮੇਰੇ ਕੋਲ ਕੰਮ ਵਾਲੀਆਂ ਆ ਗਈਆਂ ਭੈਣਾਂ ਹਨਾ, ਉਦੋਂ ਦੀ ਲੱਗੀ ਹੋਈ ਮੈਂ ਦੇਖੋ ਹੁਣ ਫਰੀ ਹੋਈ ਹਾਂ, 5:30 ਹੋ ਗਏ। ਤੇ ਸਾਗ ਵਿੱਚ ਦੀ ਦੇਖ ਕੇ ਮੈਂ ਥੋੜ੍ਹਾ ਜਿਹਾ ਪਾਣੀ ਪਾ ਗਈ ਇੱਦਾਂ ਹੀ, ਬਸ ਕੁੱਕਰ ਬੰਦ ਕਰ ਗਈ, ਵਿੱਚ ਦੀ ਬੰਦ ਵੀ ਕਰਤਾ ਸੀਗਾ। ਤੇ ਹੁਣ ਮੈਂ ਆ ਕੇ ਲਸਣ ਲੁਸਣ ਛਿੱਲਦੀ ਉਦੋਂ ਦੀ ਦੇਖੋ ਹੁਣ ਛਿੱਲ ਕੇ ਹੁਣ ਮੈਂ ਆਪਦਾ ਮਸਾਲਾ ਕੁੱਟਣ ਲੱਗੀ ਹਾਂ। ਮੈਂ ਲਸਣ ਤੇ ਪਿਆ ਆਹ ਲੈ ਲਿਆ ਜੀ ਅਦਰਕ। ਕੀ ਲੈ ਕੇ ਆਇਆ? ਕਿਹਦੇ ਨਾਲ ਗਿਆ ਸੀ? ਇਹ ਜੀ ਸਾਰਾ ਦਿਨ ਦੁਕਾਨ ਨਹੀਂ ਲੋਟ ਆਉਂਦੀ, ਟਿਕ ਜਾ ਕਰਦਾ। ਤੇ ਜੀ ਨਾ ਧੂੰਆਂ ਜੇ ਤੁਸੀਂ ਦੇਖੋ ਬਾਹਰ ਇੰਨਾ ਜ਼ਿਆਦਾ ਹੋਇਆ ਪਿਆ, ਯਾਨੀ ਬਾਹਰ ਨਾ ਖੜਿਆ ਨਹੀਂ ਜਾਂਦਾ, ਅੱਖਾਂ ਇੰਨੀਆਂ ਜ਼ਿਆਦਾ ਮੱਚਦੀਆਂ ਧੂੰਏਂ ਨਾਲ। ਤੇ ਜਾਣੀ ਦਿਨ ਨਾ ਬਿਲਕੁਲ ਹੀ ਛਿਪਿਆ ਪਿਆ, 2 ਵਜੇ ਤੋਂ ਬਾਅਦ ਦਾ ਬਸ ਦਿਨ ਦਾ ਹੀ ਉਹ ਹੋ ਜਾਂਦਾ, ਪਤਾ ਨਹੀਂ ਲੱਗਦਾ ਹੈਗਾ ਵੀ ਕੀ ਟਾਈਮ ਹੋ ਗਿਆ। ਤੇ ਬਸ ਜੀ ਆਪਾਂ ਆਹ ਕੁੱਟ ਕੰਮ ਉਹ ਵੀ ਜ਼ਰੂਰੀ ਆ ਹਨਾ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਨਾ ਉਹ ਵੀ ਕੰਮ। ਬਾਕੀ ਹੁਣ ਵਿਆਹਾਂ ਦਾ ਸੀਜ਼ਨ ਚੱਲ ਪਿਆ ਜੀ ਹਨਾ, ਹੁਣ ਤਾਂ ਵੈਸੇ ਹੀ ਮੰਗਣਾ ਹੋਊਗਾ, ਕਿਸੇ ਦਾ ਵਿਆਹ ਹੋ ਗਿਆ, ਹੁਣ ਤਾਂ ਇਹ ਕੰਮ ਆਪਣਾ ਵਧੀਆ ਚੱਲੂਗਾ। ਠੀਕ ਆ, ਫਿਰ ਆਪਾਂ ਸਾਗ ਦੇ ਵਿੱਚ ਪਾਉਂਦੇ ਹਾਂ। ਕੜਛੀ ਦੇ ਖੋਲ ਦਾ ਟਿੱਕ ਚਿੱਟੇ ਜਿਹੇ ਵਾਲੇ ਖੜੇ ਹੋਏ ਨੇ। ਲਓ ਜੀ, ਆਪਾਂ ਨੇ ਮਸਾਲਾ ਕੁੱਟ ਲਿਆ, ਯਾਨੀ ਕਿ ਲਸਣ ਅਦਰਕ ਵਗੈਰਾ ਆਪਾਂ ਨੇ ਕੁੱਟ ਲਿਆ। ਹੁਣ ਆਪਾਂ ਸਾਗ ਦੇ ਵਿੱਚ ਪਾ ਦੇਣਾ, ਪਾ ਕੇ ਨਾ ਸਾਗ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹਨੂੰ ਰਲਾ ਲਾਂਗੇ। ਜਿਹੜਾ ਨਾ ਟੇਸਟ ਆ ਸਾਗ ਦਾ ਨਾ ਬਹੁਤ ਵਧੀਆ ਹੋ ਜਾਂਦਾ ਅਦਰਕ ਤੇ ਲਸਣ ਦੇ ਪੇਸਟ ਨਾਲ।
ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਉਂਦੇ ਆਪਾਂ। ਨਾਲ ਨਾਲ ਮੈਂ ਆਪਣੇ ਬਰਤਨ ਲੱਗੀ ਹੋਈ ਹਾਂ ਸਾਫ਼ ਕਰਨਾ, ਥੋੜ੍ਹੇ ਜਿਹੇ ਰਹਿ ਗਏ ਸੀਗੇ ਮੇਰੇ, ਵੀ ਆਪਾਂ ਸਾਫ਼ ਕਰ ਹੀ ਦਿੰਦੇ ਹਾਂ ਹੁਣ, ਕਿਉਂਕਿ ਕਿਚਨ ਦੇ ਵਿੱਚ ਨਾ ਜਦੋਂ ਆਪਾਂ ਆ ਜਾਈਏ ਇੱਕ ਵਾਰੀ, ਜਿੰਨੇ ਕੰਮ ਆਪਣੇ ਨਿਬੜ ਜਾਣ ਉਨੇ ਵਧੀਆ ਹੁੰਦੇ ਆ। ਹਾਂ, ਹਾਂ, ਵੀ ਲਾਉਣੇ ਆ ਗਏ ਫਿਰ, ਜੇ ਤੁਸੀਂ ਲਾ ਦੋਗੇ ਦੇਖ ਲਓ, ਨਹੀਂ ਫਿਰ ਮੈਂ ਲਾ ਦੂੰਗੀ। ਲਓ ਜੀ, ਸਾਗ ਦਾ ਤਰਕੀਬ ਬਣਾ ਬਣਾ ਨਾ ਰਿੱਝਿਆ ਹੀ ਪਿਆ ਤੇ ਬਸ ਐਂ ਵੀ ਥੋੜ੍ਹਾ ਜਿਹਾ ਅਦਰਕ ਲਸਣ ਵਗੈਰਾ ਵੀ ਆਪਣਾ ਰਿੱਝ ਜਾਊਗਾ, ਫਿਰ ਆਪਾਂ ਆਲਣ ਪਾਵਾਂਗੇ। ਮੱਕੀ ਦਾ ਆਟਾ ਮੈਂ ਕੱਢ ਲਈ ਆ ਤੇ ਰੋਟੀ ਆਪਾਂ ਅੱਜ ਜੀ ਬਣਾਵਾਂਗੇ ਬਾਜਰੇ ਦਾ ਆਟਾ, ਮੱਕੀ ਦਾ ਆਟਾ ਤੇ ਕਣਕ ਦਾ, ਤਿੰਨੋਂ ਆਪਾਂ ਆਟੇ ਮਿਕਸ ਕਰਕੇ ਰੋਟੀ ਬਣਾਵਾਂਗੇ। ਬਹੁਤ ਵਧੀਆ ਲੱਗਦੀ ਹੈ ਤਿੰਨੋਂ ਆਟਿਆਂ ਦੀ। ਥੋੜ੍ਹਾ ਜਿਹਾ ਚਿਰ ਆਪਾਂ ਰਿੱਝਾ ਲੈਂਦੇ ਹਾਂ ਹੁਣ ਸਾਗ ਨੂੰ ਤੇ ਮੈਂ। ਹਾਂਜੀ, ਇੱਧਰ ਦੇਖੋ, ਆਪਾਂ ਨੇ ਪਰਾਤ ਦੇ ਵਿੱਚ ਛਾਣ ਲਿਆ ਮੱਕੀ ਦਾ ਆਟਾ ਤੇ ਆਹ ਮੈਂ ਲਿਆ ਗਾ ਜੀ ਬਾਜਰੇ ਦਾ ਆਟਾ, ਇੱਦਾਂ ਥੈਲੀ ਦੇ ਵਿੱਚ ਲਿਆ ਕੇ ਰੱਖਿਆ ਹੋਇਆ ਸੀ। ਤੇ ਆਹ ਮੈਂ ਪਹਿਲਾਂ ਬੇਸਣ ਕੱਢ ਲਈ ਤੇ ਹੁਣ ਦੇਖੋ ਆਪਾਂ ਨੇ ਮੱਕੀ ਦਾ ਆਟਾ ਥੋੜ੍ਹਾ ਜਿਹਾ ਛਾਣ ਲਿਆ ਤੇ ਇੱਧਰ ਮੈਂ ਆਲਣ ਪਾਉਣ ਵਾਸਤੇ ਪਹਿਲੇ ਹੀ ਛਾਣ ਕੇ ਅਲੱਗ ਤੋਂ ਰੱਖਤਾ। ਤੇ ਥੋੜ੍ਹਾ ਜਿਹਾ ਬਸ ਆਪਾਂ ਮੱਕੀ ਦਾ ਪਾ ਲਿਆ, ਥੋੜ੍ਹਾ ਜਿਹਾ ਆਪਾਂ ਪਾ ਲਾਂਗੇ ਵਿੱਚ ਇੰਨਾ ਕੁ ਬਾਜਰੇ ਦਾ ਤੇ ਦੂਜਾ ਆਪਾਂ ਪਾਵਾਂਗੇ ਜੀ ਕਣਕ ਦੇ ਆਟੇ ਦਾ। ਤੇ ਚਲੋ ਜੀ, ਹੁਣ ਮੈਂ ਆਟਾ ਊਟਾ ਗੁੰਨ੍ਹਣਾ, ਮੈਂ ਤੁਹਾਨੂੰ ਇੱਕ ਵਾਰੀ ਦੱਸਦਾ ਨਾ। ਦੇਖੋ, ਮੱਕੀ ਦਾ ਆਟਾ, ਇਹਦਾ ਬਾਜਰੇ ਦਾ ਆਟਾ ਨਾ ਥੋੜ੍ਹਾ ਜਿਹਾ ਇਸ ਕਲਰ ਦਾ ਹੁੰਦਾ, ਥੋੜ੍ਹਾ ਜਿਹਾ ਯਾਨੀ ਕਿ ਬਲੈਕ ਜਿਹੇ ਵਾਂਗੂ ਹੁੰਦਾ, ਗ੍ਰੇ ਜਿਹੇ ਕਲਰ ਦਾ ਆਟਾ ਹੁੰਦਾ ਇਹ ਵੀ। ਪਰ ਇਹਦੀ ਰੋਟੀਆਂ ਬਹੁਤ ਸਵਾਦ ਬਣਦੀਆਂ ਨੇ, ਬਹੁਤ ਟੇਸਟੀ ਰੋਟੀ ਬਣਦੀ ਹੈ, ਸਾਗ ਨਾਲ ਤਾਂ ਬਹੁਤ ਵਧੀਆ ਲੱਗਦੀ ਹੈ। ਦੇਖੋ, ਇਹ Noor ਘੋਟਦਾ ਗਾ ਸਾਡਾ ਸਾਗ। ਮੈਨੂੰ ਕਹਿੰਦੀ, ਮੈਨੂੰ ਮਾਤਾ ਜੀ ਇੱਕ ਵਾਰੀ ਕਰ ਲੈਣ ਦੇ। ਘੋਟ ਹੁਣ। ਐ ਨਹੀਂ ਬਹਿਣਾ ਹੈਗਾ, ਨਹੀਂ ਪਹਿਲਾਂ ਘੋਟ ਲਈਏ ਚੰਗੀ ਤਰ੍ਹਾਂ। ਥੋੜਾ ਘੋਟ ਲਿਆ। ਇਹ ਤਾਂ ਪਾਣੀ ਗਰਮ ਦਾ ਗੈਸ ਤੇ ਥੋੜਾ ਜਿਹਾ, ਕੁੱਕਰ ਵਾਲਾ ਪਾਣੀ ਹੈਗਾ, ਗਰਮ ਕਰ ਲਿਆ। ਬਾਹਲਾ ਚਿੱਟਾ ਜਿਹਾ ਹੋ ਜਾਊਗਾ।
ਮੰਮੀ ਨਾਲ ਲੱਗੀ, ਮੈਂ ਕਰ ਦਿੰਦਾ। ਦੇਖੀ ਤੇ ਮੈਂ ਬਣਾਉਂਗਾ।
ਹੁਣ ਤਾਂ ਬਸ ਬਣ ਗਿਆ। ਹਾਂਜੀ, ਸਾਗ ਚ ਆਲਣ ਆਪਾਂ ਨੇ ਪਾ ਲਿਆ ਤੇ ਬਸ ਆਪਣਾ ਆਲਣ ਪਾ ਕੇ ਆਪਾਂ ਨੇ ਰਿੱਝਾ ਵੀ ਦਿੱਤਾ। ਤੇ ਲਓ ਜੀ, ਸਾਗ ਆਪਣਾ ਹੋ ਗਿਆ ਬਣ ਕੇ ਤਿਆਰ। ਤੇ ਦੇਖੋ ਕਿੰਨਾ ਸੋਹਣਾ ਘੁਲਿਆ ਹੈਗਾ, ਐਨ ਚੰਗੀ ਤਰ੍ਹਾਂ ਘੁਲ ਗਿਆ। ਦੇਖੋ, ਸਾਗ ਆਪਣਾ ਬਣ ਕੇ ਤਿਆਰ ਆ ਤੇ ਅੱਜ ਬਣਨਗੇ ਨਾਲ ਮਿਕਸ ਆਟੇ ਦੀ ਰੋਟੀ, ਨਾਲ ਸਰੋਂ ਦਾ ਸਾਗ ਤੇ ਲੱਸੀ ਦਾ ਗਲਾਸ। ਅੱਜ ਜਿਹਨੇ ਜਿਹਨੇ ਖਾਣੀ ਹੈਗੀ ਰੋਟੀ, ਦੇਸੀ ਜਿਹੇ ਸਟਾਈਲ ਨਾਲ ਬਣਾਵਾਂਗੇ ਅੱਜ ਆਪਾਂ। ਸਾਹਿਬ ਜੀ ਲਈ ਤਾਂ ਬਣਾਵਾਂਗੇ ਜੀ ਪਾਣੀ ਹੱਥ ਦੀਆਂ ਰੋਟੀਆਂ ਤੇ ਆਪਾਂ ਆਪਣੀ ਬਣਾਵਾਂਗੇ ਦੂਜੀ। ਮੈਂ ਵੀ ਖਾ ਲੈਂਦੀ ਹਾਂ ਵੈਸੇ ਤਾਂ, ਪਰ ਸਾਹਿਬ ਜੀ ਨੂੰ ਜ਼ਿਆਦਾ ਪਸੰਦ ਨੇ ਪਾਣੀ ਹੱਥ ਦੀਆਂ ਰੋਟੀਆਂ, ਜਦੋਂ ਸਾਗ ਹੁੰਦਾ ਜਾਂ ਫਿਰ ਚਟਨੀ ਹੋਵੇ। ਇਹਨਾਂ ਦੋਨਾਂ ਚੀਜ਼ਾਂ ਨਾਲ ਨਾ ਪਾਣੀ ਹੱਥ ਦੀਆਂ ਰੋਟੀਆਂ ਜ਼ਿਆਦਾ ਪਸੰਦ ਨੇ ਉਹਨਾਂ ਲਈ। ਕੁਛ ਕਹਿ ਤਾਂ
ਪਾਪਾ, ਰੋਟੀ ਲਿਆ ਦਈਏ?
ਲਿਆ ਦੇ। ਕੀ ਘੱਟ ਵੱਧ ਲਈ?
ਸਾਗ।
ਅੱਛਾ।
ਮੰਮਾ, ਨੂਰ ਦੇ ਡੱਬੇ 'ਚ ਚਿਪਸ ਪਏ ਸੀ, ਮੈਂ ਨੂਰ ਨੂੰ ਦੇਣਾ।
ਕੀ?
ਡੱਬੇ 'ਚ ਨੂਰ ਦੇ ਚਿਪਸ ਪਏ ਸੀ, ਦੇ ਦਾਂ?
ਕੋਈ ਨਾ, ਰਹਿਣ ਦੇ।
ਹਾਏ ਹਾਏ, ਓਏ ਹੋਏ।
ਹਾਂਜੀ, ਇੱਥੇ ਮੈਂ ਲੱਗੀ ਸੀ ਬਸ ਰੋਟੀ ਪਕਾਉਣ ਤੇ ਵੱਡੀ ਬੇਟੀ ਕਰ ਰਹੀ ਸੀ ਮੇਰੀ ਹੈਲਪ, ਯਾਨੀ ਕਿ ਨਾਲੇ ਪਾਪਾ ਜੀ ਨੂੰ ਰੋਟੀ ਫੜਾ ਦੂ ਤੇ ਨਾਲੇ ਆਪਣੀ ਤਿੰਨੇ ਭੈਣਾਂ ਬੈਠ ਕੇ ਆਪ ਰੋਟੀ ਖਾ ਲੈਣਗੀਆਂ। ਤੇ ਇਹਨਾਂ ਦੇ ਪਾਪਾ ਜੀ ਹਲੇ ਆਏ ਨਹੀਂ ਸੀ ਸ਼ੌਪ ਤੋਂ। ਤੇ ਬਸ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।